ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਹੈ।
ਅੱਛਾ, ਕਿਹੜਾ ਪਿੰਡ ਹੈ?
ਮੇਰਾ ਪਿੰਡ ਰਾਮਪੁਰ ਹੈ ਜੀ, ਦੋਰਾਹੇ ਦੇ ਕੋਲ, ਜ਼ਿਲ੍ਹਾ ਲੁਧਿਆਣਾ।
ਠੀਕ ਹੈ। ਅੱਛਾ, ਕਿੰਨੀ ਹਾਈਟ ਆ ਤੁਹਾਡੀ?
ਮੇਰੀ ਹਾਈਟ 7 ਫੁੱਟ ਹੈ ਜੀ।
ਅੱਛਾ, ਇਹ ਹਾਈਟ ਤੁਹਾਡੀ ਸ਼ੁਰੂ ਤੋਂ ਇੱਦਾਂ ਹੀ ਸੀਗੀ ਜਾਂ ਇੱਕਦਮ ਵਧੀ ਤੁਹਾਡੀ?
ਮੇਰੀ ਹਾਈਟ ਬਚਪਨ ਤੋਂ ਹੀ ਬਹੁਤ ਜ਼ਿਆਦਾ ਸੀਗੀ, ਥੋੜ੍ਹੀ ਅਲੱਗ ਜਿਹਾ ਹੁੰਦਾ ਜਾਂਦਾ ਸੀਗਾ ਬਾਕੀ ਦੇ ਜਿਹੜੇ ਮੇਰੇ ਫਰੈਂਡ ਸਰਕਲ ਸੀਗੇ। ਜਦ ਮੇਰੀ ਹਾਈਟ ਵਧਣੀ ਹੋਈ ਤਾਂ ਮੈਂ ਅਲੱਗ ਜਿਹਾ ਬਣਨਾ ਸ਼ੁਰੂ ਹੋ ਗਿਆ ਅਤੇ ਲੋਕਾਂ ਨੇ ਤਾਨੇ ਮਿਹਣੇ ਵੀ ਸੁਣਨੇ ਸ਼ੁਰੂ ਹੋ ਗਏ ਵੀ ਤੂੰ ਇੰਨਾ ਲੰਬਾ ਕਿਉਂ ਹੁੰਦਾ ਜਾਂਦਾ, ਤੂੰ ਸੋਹਣਾ ਨਹੀਂ ਲੱਗ ਰਿਹਾ। ਅਤੇ ਸਮਾਜ ਦੇ ਵਿੱਚ ਮੈਨੂੰ ਬਹੁਤ ਕਠਿਨਾਈਆਂ ਆਈਆਂ ਬਚਪਨ ਤੋਂ ਹੀ ਲੈ ਕੇ। ਮੈਨੂੰ ਅਲੱਗ ਜਿਹਾ, ਜਾਣੀ ਇੱਕ ਸਮਾਜ ਤੋਂ ਅਲੱਗ ਜਿਹਾ ਸਮਝਿਆ ਜਾਣ ਲੱਗਿਆ ਵੀ ਤੂੰ ਸੋਹਣਾ ਨਹੀਂ ਗਾ, ਤੂੰ ਇੱਦਾਂ ਦਾ ਕਿਉਂ ਹੁੰਦਾ, ਤੂੰ ਨੋਰਮਲ ਰਹੇਗਾ ਤਾਂ ਤੇਰਾ ਵਿਆਹ ਵੀ ਹੋ ਜੂ, ਤੇਰੀ ਜ਼ਿੰਦਗੀ ਵੀ ਸੈੱਟ ਹੋ ਜੂ, ਤੈਨੂੰ ਨਹੀਂ ਤਾਂ ਤੇਰਾ ਵਿਆਹ ਵੀ ਨਹੀਂ ਹੋਣਾ ਅਤੇ ਤੇਰੀ ਜ਼ਿੰਦਗੀ ਵੀ ਇੱਦਾਂ ਹੀ ਰਹੂਗੀ। ਫਿਰ ਮੈਨੂੰ ਪਰੇਸ਼ਾਨੀ, ਮੈਨੂੰ ਸਮਝ ਨਹੀਂ ਸੀ ਲੱਗਦੀ ਹੋਇਆ ਕੀ ਹੈ ਮੈਨੂੰ ਕਾਹਤੋਂ, ਕਿਉਂਕਿ ਮੈਂ ਛੋਟੀ ਏਜ ਸੀਗਾ, ਮੈਨੂੰ ਪਤਾ ਨਹੀਂ ਸੀ ਲੱਗਾ ਵੀ ਇੱਕਣ ਕਾਹਤੇ ਮੈਨੂੰ ਲੋਕ ਕਹੀ ਜਾ ਰਹੇ ਨੇ। ਫਿਰ ਹੌਲੀ ਹੌਲੀ ਸਮਾਂ ਬਦਲਦਾ ਗਿਆ, ਜਦ ਮੈਂ ਵੱਡਾ ਹੋਇਆ ਅਤੇ ਸਕੂਲ ਟਾਈਮ ਦਾ ਸ਼ੁਰੂ ਤਾਂ ਪਲੱਸ 1 2 'ਚ ਹੋਇਆ ਤਾਂ ਮੇਰੇ ਨਾਲ ਕਿਸੇ ਬੱਚੇ ਨੇ ਤੁਰਨਾ ਹੀ ਨਹੀਂ ਪਸੰਦ ਕਰਨਾ। ਮੇਰੇ ਜਿਹੜੇ ਕਲਾਸਮੇਟ ਹੁੰਦੇ ਸੀ, ਫਰੈਂਡ ਹੁੰਦੇ ਸੀਗੇ, ਅਤੇ ਕੋਈ ਮੇਰੇ ਨਾਲ ਤੁਰ ਕੇ ਨਹੀਂ ਸੀ ਜਾਂਦਾ ਹੁੰਦਾ। ਅਤੇ ਬਹੁਤ ਮੈਨੂੰ ਲੱਗਣਾ ਬਈ ਇੱਕਣ ਕਾਹਤੇ ਕਰੀ ਜਾਂਦੇ ਨੇ। ਜੇ ਮੈਂ ਕਿਸੇ ਨਾਲ ਤੁਰ ਕੇ ਜਾਣਾ ਤਾਂ ਉਹਨਾਂ ਨੇ ਮੇਰਾ ਆਪਣਾ ਰਸਤਾ ਬਦਲ ਲੈਣਾ, ਮੈਂ ਇਕੱਲਾ ਰਹਿ ਜਾਣਾ ਅਤੇ ਮੈਨੂੰ ਬੜਾ ਲੱਗਣਾ।
ਹੂੰ
ਫਿਰ ਹੌਲੀ ਹੌਲੀ ਮੈਨੂੰ ਲੱਗਿਆ ਮੈਂ ਡਿਪਰੈਸ਼ਨ 'ਚ ਜਾਣਾ ਸ਼ੁਰੂ ਕਰਤਾ, ਸੋਚੀ ਜਾਣਾ ਵੀ ਮੈਨੂੰ ਇੱਕਣ ਕਾਹਤੇ ਕਹੀ ਜਾਂਦੇ ਨੇ ਲੋਕ ਅਤੇ ਹਾਈਟ ਜ਼ਿਆਦਾ ਵਾ, ਮੈਨੂੰ ਪਸੰਦ ਕਿਉਂ ਨਹੀਂ ਕਰ ਰਿਹਾ ਕੋਈ। ਅਤੇ ਜ਼ਿੰਦਗੀ ਅਲੱਗ ਜਿਹੀ ਹੋਣੀ ਸ਼ੁਰੂ ਹੋ ਗਈ। ਫਿਰ ਉਸ ਤੋਂ ਬਾਅਦ ਮੇਰੇ ਕੱਪੜਿਆਂ ਦੀ ਦਿੱਕਤ ਆਉਣੀ ਸ਼ੁਰੂ ਹੋਈ, ਮੈਨੂੰ ਕੱਪੜੇ ਨਾ ਮੇਚ ਦੇ ਮਿਲਣੇ, ਮੇਰੇ ਬੂਟ ਨਾ ਮਿਲਣੇ, ਮੈਨੂੰ ਮੇਚ ਦੇ ਬਣਵਾਉਣੇ ਪੈਣੇ। ਅਤੇ ਸਮਾਜ ਵਿੱਚ ਮੈਨੂੰ ਜਾਣੀ ਦੀ ਪਹਿਲਾਂ ਸਟਾਰਟਿੰਗ 'ਚ ਪੋਜ਼ੀਟਿਵ ਨਹੀਂ ਰਿਹਾ, ਮੈਂ ਬਹੁਤ ਨੈਗੇਟਿਵ ਕੀਤਾ ਗਿਆ। ਫਿਰ ਮੈਂ ਸੰਗ ਦਾ ਬਹੁਤ ਘਰੇ ਹੀ ਰਹਿਣਾ ਸ਼ੁਰੂ ਕਰ ਦਿੱਤਾ, ਬਹੁਤ ਲਿਮਟਿਡ ਜਿਹੀ ਜਗ੍ਹਾ ਤੋਂ ਨਿਕਲਣਾ, ਮੈਂ ਤੁਰ ਕੇ ਜਾਣਾ ਤਾਂ ਮੈਨੂੰ ਐਂ ਲੱਗਦਾ ਹੁੰਦਾ ਵੀ ਮੈਂ ਬਹੁਤ ਜ਼ਿਆਦਾ ਮੇਰੇ ਲਈ ਸਜ਼ਾ ਵਾ ਜੇ ਤੁਰ ਕੇ ਜਾਣਾ, ਵੀ ਮੈਨੂੰ ਲੋਕ ਮਜ਼ਾਕ ਕਰੀ ਜਾਂਦੇ ਨੇ, ਮੈਨੂੰ ਕੁਛ ਨਾ ਕੁਛ ਕਹੀ ਜਾਂਦੇ ਨੇ। ਕਾਫੀ ਟਾਈਮ ਮੈਨੂੰ ਇਹ ਲੱਗੀ ਜਾਂਦਾ, ਜਿਵੇਂ ਮੈਂ ਤੁਰਿਆ ਜਾਂਦਾ ਸੀ, ਮੇਰੇ ਮਗਰ ਲੋਕ ਮੈਨੂੰ ਮਜ਼ਾਕ ਹੀ ਕਰੀ ਜਾਂਦੇ, ਭੁਲੇਖੇ ਹੀ ਪਈ ਜਾਂਦੇ ਹੁੰਦੇ ਸੀ, ਚਾਹੇ ਕੋਈ ਕਹਿੰਦਾ ਸੀ ਕੋਈ ਨਹੀਂ। ਅਤੇ ਹੌਲੀ ਹੌਲੀ ਫਿਰ ਬਹੁਤ ਜ਼ਿਆਦਾ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ।
ਅੱਛਾ, ਲਾਈਫ 'ਚ ਚੇਂਜ ਕਿੱਦਾਂ ਆਇਆ ਫਿਰ?
ਇੱਦਾਂ ਹੀ ਜ਼ਿੰਦਗੀ ਚੱਲਦੀ ਗਈ। ਹਰ ਇੱਕ ਨੇ ਕਿਹਾ ਵੀ ਮੈਰਿਜ ਦਾ ਤਾਂ ਤੇਰਾ ਮੁਸ਼ਕਿਲ ਆ, ਸ਼ਾਇਦ ਨਹੀਂ ਹੋਣੀ। ਮੈਨੂੰ ਵੀ ਨੈਗੇਟਿਵ ਹੋ ਚੁੱਕਿਆ ਸੀਗਾ। ਮੈਂ ਇੱਕ ਜਿਵੇਂ ਕਾਲਜ 'ਚ ਜਾਣਾ ਤਾਂ ਮਾੜਾ ਜਿਹਾ ਬਸ ਪਾਰਕਿੰਗ ਤੋਂ ਕਲਾਸ ਤੱਕ ਜਾਣਾ ਹੀ ਮੇਰੇ ਲਈ ਬਹੁਤ ਬਹੁਤ ਵੱਡੀ ਉਹ ਹੁੰਦੀ ਸੀ, ਚੈਲੰਜ ਹੁੰਦਾ। ਮੈਂ ਕਦੋਂ ਕਲਾਸ 'ਚ ਪਹੁੰਚਾ, ਮੈਨੂੰ ਉਹ ਦੇਖੇ ਨਾ ਰਸਤੇ ਵਿੱਚ, ਮੈਂ ਬੈਠਾ ਰਹਿਣਾ ਸਾਰਾ ਦਿਨ ਕਲਾਸ 'ਚ, ਬਾਹਰ ਨਿਕਲ ਕੇ ਸਿੱਧਾ ਘਰ ਨੂੰ ਆ ਜਾਣਾ। ਅਤੇ ਹੌਲੀ ਹੌਲੀ ਫਿਰ ਚੇਂਜ ਹੁੰਦਾ ਗਿਆ। ਫਿਰ ਮੈਂ ਮੈਰਿਜ ਦੀ ਗੱਲ ਤੁਰੀ ਤਾਂ ਮੈਨੂੰ ਦੇਖਣਾ ਲੋਕਾਂ ਨੇ, ਪਰ ਨਾ ਕਰ ਜਾਣਾ ਆ ਕੇ ਵੀ ਮੁੰਡਾ ਲੰਬਾ ਜ਼ਿਆਦਾ। ਫਿਰ ਮੈਸੇਜ ਮੇਰੇ ਪ੍ਰਵੀਨ ਕੌਰ ਮਾਂਗਟ, ਇਹਨਾਂ ਨਾਲ ਮਿਲੇ ਇੱਕ ਦਿਨ, ਤਾਂ ਇਹਨਾਂ ਨੇ ਮੈਨੂੰ ਬਹੁਤ ਪੋਜ਼ੀਟਿਵ ਕੀਤਾ। ਇਹ MA B.Ed ਹੋਣ ਦੇ ਬਾਵਜੂਦ ਇਹਨਾਂ ਨੇ ਦੇਖ ਕੇ ਯੈਸ ਕੀਤੀ ਅਤੇ ਉਹ ਹਾਂ ਤੋਂ ਬਾਅਦ ਮੇਰੀ ਜ਼ਿੰਦਗੀ 'ਚ ਇੰਨਾ ਟਰਨਿੰਗ ਪੁਆਇੰਟ ਆਇਆ ਫਿਰ ਮੈਨੂੰ ਬਹੁਤ ਪੋਜ਼ੀਟਿਵ ਹੋਇਆ।
ਚੇਂਜ।
ਮੈਨੂੰ ਲੱਗਿਆ ਵੀ ਹਾਂ, ਹੁਣ ਇਹਨਾਂ ਨੇ ਫਿਰ ਮੇਰੀ ਜ਼ਿੰਦਗੀ ਚੇਂਜ ਕਰਨੀ ਸ਼ੁਰੂ ਕੀਤੀ। ਇਹਨਾਂ ਨੇ ਕਿਹਾ ਵੀ ਤੁਸੀਂ ਬਹੁਤ ਸੋਹਣੇ ਹੋ, ਤੁਸੀਂ ਬਾਹਰ ਨਿਕਲੋ। ਪਰ ਮੈਂ ਇੰਨਾ ਨੈਗੇਟਿਵ ਸੀ, ਮੈਂ ਸੰਗਦਾ ਬਹੁਤ ਹੁੰਦਾ ਸੀਗਾ। ਅਤੇ ਹੌਲੀ ਹੌਲੀ ਇਹਨਾਂ ਨੇ ਕਹਿਣਾ ਵੀ ਜੇ ਤੁਸੀਂ ਨਾਲ ਜਾਓਗੇ, ਮੈਂ ਜਿਵੇਂ ਬਾਜ਼ਾਰ 'ਚ ਨਹੀਂ ਸੀ ਜਾਂਦਾ ਹੁੰਦਾ, ਬਹੁਤ ਸੰਗਦਾ ਹੁੰਦਾ ਸੀ, ਮੈਂ ਦੁਕਾਨ 'ਤੇ ਨਹੀਂ ਵੜਨਾ ਕਿਸੇ 'ਤੇ, ਬਾਹਰ ਹੀ ਬੈਠਾ ਰਹਿੰਦਾ ਹੁੰਦਾ ਸੀ। ਮੈਂ ਇਹਨੂੰ ਲੈ ਕੇ ਜਾਣਾ ਤਾਂ ਮੈਂ ਬਾਜ਼ਾਰ 'ਚ ਮੈਂ ਕਹਿਣਾ ਮੈਂ ਐਕਟਿਵਾ 'ਤੇ ਬੈਠਾ, ਤੁਸੀਂ ਅੰਦਰ ਜਾਓ ਅਤੇ ਆਪਣੀ ਜੋ ਸ਼ੋਪਿੰਗ ਕਰਨੀ ਹੈ ਕਰਿਓ। ਇਹਨਾਂ ਨੇ ਕਹਿਣਾ ਜੇ ਤੁਸੀਂ ਨਾਲ ਜਾਓਗੇ ਤਾਂ ਮੈਂ ਜਾਣਾ, ਨਹੀਂ ਮੈਂ ਵੀ ਨਹੀਂ ਜਾਣਾ। ਹੌਲੀ ਹੌਲੀ ਇਹਨਾਂ ਨੇ ਕੱਢਣਾ ਸ਼ੁਰੂ ਕੀਤਾ। ਫਿਰ ਸੋਸ਼ਲ ਮੀਡੀਆ 'ਤੇ ਮੈਂ ਇੰਨਾ ਸੰਗਦਾ ਹੁੰਦਾ ਸੀ, ਮੈਂ ਕਦੇ ਕੋਈ ਫੋਟੋ ਨਹੀਂ ਸੀ ਅਪਲੋਡ ਕਰਦਾ ਹੁੰਦਾ, ਡਰਦਾ ਵੀ ਮੈਨੂੰ ਲੋਕ ਮਜ਼ਾਕ ਕਰਨਗੇ। ਪਰ ਜਦ ਵੀਡੀਓ ਅਪਲੋਡ ਕੀਤੀ ਤਾਂ ਇੰਨਾ ਪਿਆਰ ਮਿਲਿਆ ਅਤੇ ਉਹ ਦਿਨ ਅਤੇ ਅੱਜ ਦਿਨ 'ਤੇ ਬਹੁਤ ਜ਼ਿਆਦਾ ਫਰਕ ਪੈ ਗਿਆ ਅਤੇ ਉਸ ਦੇ ਨਾਲ ਇੱਕ ਪੂਰੇ ਫੈਮਿਲੀ ਦੀ, ਸਾਡੀ ਮਾਂਗਟ ਫੈਮਿਲੀ ਦੀ ਜ਼ਿੰਦਗੀ ਬਿਲਕੁਲ ਚੇਂਜ ਹੋ ਗਈ।
ਅੱਛਾ, ਤੁਹਾਡੇ ਬੇਟੇ ਦੀ ਹਾਈਟ ਕਿੰਨੀ ਤੁਹਾਡੇ?
ਬੇਟੇ ਦੀ ਹਾਈਟ 7 ਫੁੱਟ ਆ ਤਕਰੀਬਨ, ਉਸ ਤੋਂ ਵੱਧ ਹੀ ਹੋ ਰਹੀ ਆ ਹੁਣ। ਅਤੇ ਉਹਨਾਂ ਨੇ ਇੰਨਾ ਜ਼ਿਆਦਾ ਚੇਂਜ, ਮੈਨੂੰ ਇਹ ਫਿਕਰ ਸੀ ਵੀ ਮੇਰੀ ਤਾਂ ਜ਼ਿੰਦਗੀ ਜਿੱਦਾਂ ਦੀ ਹੈਗੀ ਨਿਕਲ ਗਈ ਅਤੇ ਮੇਰੇ ਬੇਟੇ ਦੀ ਹਾਈਟ 7 ਫੁੱਟ ਤੋਂ ਉੱਤੇ ਹੋ ਰਹੀ ਹੈ ਅਤੇ ਉਹਨੂੰ ਵੀ ਇਹੀ ਚੈਲੰਜ ਦਾ ਸਾਹਮਣਾ ਕਰਨਾ ਪੈਣਾ, ਤਾਂ ਉਹ ਬਹੁਤ ਜ਼ਿਆਦਾ ਡਿਪਰੈਸ਼ਨ ਜਿੱਦਾਂ ਮੈਂ ਚਲੇ ਗਿਆ ਕਿਤੇ ਉਹ ਨਾ ਚਲੇ ਜਾਵੇ। ਪਰ ਸੋਸ਼ਲ ਮੀਡੀਆ 'ਤੇ ਆਏ ਸਾਨੂੰ ਇੰਨਾ ਪੋਜ਼ੀਟਿਵ ਹੁੰਗਾਰਾ ਮਿਲਿਆ, ਸਾਨੂੰ ਇੰਨਾ ਪਿਆਰ ਮਿਲਿਆ ਅਤੇ ਹੁਣ ਬੇਟੇ ਨੂੰ ਤਾਂ ਮਾਣ ਮਹਿਸੂਸ ਹੋ ਰਿਹਾ, ਉਹ ਇੰਨੀ ਖੁਸ਼ੀ ਨਾਲ ਜਾ ਰਹੇ ਨੇ, ਬਾਹਰ ਜਾਂਦੇ ਨੇ ਅਤੇ ਲੋਕ ਫੋਟੋਆਂ ਖਿਚਵਾਉਂਦੇ ਨੇ, ਸਾਨੂੰ ਇੰਨਾ ਪਿਆਰ ਮਿਲ ਰਿਹਾ।
ਪਿਆਰ ਮਿਲਿਆ।
ਤਾਂ ਸੋਸ਼ਲ ਮੀਡੀਆ ਦੀ ਬਦੌਲਤ ਅਸੀਂ ਉਰੇ ਤੱਕ ਪਹੁੰਚ ਗਏ, ਬਿਲਕੁਲ ਜ਼ਿੰਦਗੀ ਸਾਡੀ ਚੇਂਜ ਹੋ ਗਈ।
ਅੱਛਾ, ਬੇਟਾ ਕੋਈ ਗੇਮ ਖੇਡਦਾ ਜਾਂ ਕਿਹੜੀ ਕਲਾਸ 'ਚ ਪੜ੍ਹਦਾ, ਉਹ ਵੀ ਦੱਸ ਦਿਓ।
ਬੇਟਾ 10th ਵਿੱਚ ਹੋਇਆ ਜੀ, ਹੁਣ 9th ਪਾਸ ਕਰੀ ਉਹਨੇ ਅਤੇ 13 ਸਾਲ ਕੰਪਲੀਟ ਕਰਕੇ 14ਵਾਂ ਸਾਲ ਲੱਗਿਆ ਅਤੇ ਬਾਸਕਿਟਬਾਲ ਗੇਮ ਲਾਉਂਦਾ।
ਅੱਛਾ, ਤੁਸੀਂ ਡਾਕਟਰ ਨਾਲ ਕੋਈ ਕੰਸਲਟ ਕੀਤਾ, ਜਿਵੇਂ ਤੁਹਾਡੀ ਹਾਈਟ ਵੀ 7 ਫੁੱਟ ਹੈ, ਬੇਟੇ ਦੀ ਹਾਈਟ ਵੀ 7 ਫੁੱਟ ਹੈ, ਵੀ ਇਹ ਹੋਰ ਵਧਣ ਦੀ ਉਮੀਦ ਹੈ ਜਾਂ ਕੋਈ ਕਿੱਦਾਂ ਕੰਸਲਟ ਕਿੱਦਾਂ ਕਰਦੇ ਡਾਕਟਰ ਨਾਲ?
ਹਾਂਜੀ, ਕਿਉਂਕਿ ਹਾਈਟ ਐਕਸਟਰਾ ਇਹਨਾਂ ਦੀ ਤਾਂ ਸ਼ੁਰੂ ਤੋਂ ਲੈ ਕੇ ਅਸੀਂ ਡਾਕਟਰ ਨੂੰ ਮਿਲਦੇ ਰਹਿੰਦੇ ਹਾਂ, ਚੈੱਕਅਪ ਕਰਵਾਉਂਦੇ ਰਹਿੰਦੇ ਹਾਂ ਅਤੇ ਹਾਈਟ ਵੀ ਵਧੂਗੀ ਹਜੇ, ਜਿੱਦਾਂ ਦੱਸ ਰਹੇ ਨੇ ਕਿ 7.5 ਫੁੱਟ ਤੱਕ ਜਾਊਗਾ, ਕਿਉਂਕਿ ਹਜੇ 14ਵਾਂ ਸਾਲ ਲੱਗਿਆ ਵਾ, ਤਾਂ ਵਧੀਆ ਲੱਗਦਾ ਵਾ ਅਤੇ ਹਾਈਟ ਨਾਲ ਸਾਨੂੰ ਮਾਣ ਵੀ ਮਹਿਸੂਸ ਹੋ ਰਿਹਾ ਵੀ ਪੰਜਾਬ ਦਾ ਨਾਂ ਇੱਕ ਪੰਜਾਬੀ ਮੁੰਡਾ ਇੰਨਾ ਲੰਬਾ ਜਾਊਗਾ ਅਤੇ ਆਪਣਾ ਨਾਮ ਰੌਸ਼ਨ ਕਰੇਗਾ, ਤਾਂ ਵਧੀਆ ਲੱਗਦਾ।
ਹਾਂਜੀ ਬੇਟਾ, ਕੀ ਨਾਮ?
ਮੇਰਾ ਨਾਮ ਰਾਜਕਰਨ ਸਿੰਘ ਹੈ।
ਅੱਛਾ, ਕਿਹੜੇ ਸਕੂਲ 'ਚ ਪੜ੍ਹਦੇ ਹੋ ਤੇ ਕਿੰਨੀ ਉਮਰ ਹੈ?
ਮੇਰੀ ਉਮਰ 14 ਸਾਲ ਹੈ ਅਤੇ ਮੈਂ PM Shri Begowal school ਵਿੱਚ ਪੜ੍ਹਦਾ।
ਅੱਛਾ, ਕਿੰਨੀ ਹਾਈਟ ਕਿੰਨੀ?
ਮੇਰੀ ਹਾਈਟ 7 ਫੁੱਟ ਹੈ।
7 ਫੁੱਟ ਹੈ।
ਜੀ ਹਾਂਜੀ।
ਅੱਛਾ, ਇਹ ਹਾਈਟ ਤੁਹਾਡੀ ਸ਼ੁਰੂ ਤੋਂ ਇੱਦਾਂ ਹੀ ਹੈ ਜਾਂ ਹੌਲੀ ਹੌਲੀ ਵਧੀ ਜਾਂ ਕਿੱਦਾਂ ਇੱਕਦਮ ਵਧ ਗਈ?
ਨਹੀਂ, ਸ਼ੁਰੂ ਤੋਂ ਹੀ ਵੱਧ ਰਹੀ ਹੈ, ਸ਼ੁਰੂ ਤੋਂ ਹੀ ਜ਼ਿਆਦਾ ਵਾ ਹਾਈਟ।
ਹਾਈਟ। ਅੱਛਾ, ਗੇਮ ਵੀ ਖੇਡਦੇ ਹੋ ਕੋਈ ਤੁਸੀਂ?
ਮੈਂ ਬਾਸਕਟਬਾਲ ਗੇਮ ਖੇਡਦਾ, ਹਰ ਰੋਜ਼ ਸ਼ਾਮ ਨੂੰ ਪ੍ਰੈਕਟਿਸ ਕਰਦਾ ਮੈਂ।
ਅੱਛਾ, ਕੋਈ ਔਖਾਈ ਨਹੀਂ ਆਉਂਦੀ ਜ਼ਿੰਦਗੀ ਵਿੱਚ ਵੀ ਹਾਈਟ ਏਡੀ ਲੰਬੀ ਆ, ਜਾਂ ਘਰ ਦੇ ਵਿੱਚ ਜਾਂ ਸਕੂਲ ਜਾਂਦੇ ਹੋ, ਕੋਈ ਦਿੱਕਤ ਪਰੇਸ਼ਾਨੀ ਜਾਂ ਕੀ ਫਾਇਦਾ?
ਨਹੀਂ, ਦਿੱਕਤ ਕੋਈ ਨਹੀਂ ਆਉਂਦੀ। ਬੂਟ ਔਖੇ ਮਿਲਦੇ ਆ ਥੋੜ੍ਹੇ, ਬੂਟ ਅਤੇ ਕੱਪੜੇ।
ਅੱਛਾ, ਕੱਪੜੇ ਔਖੇ ਮਿਲਦੇ ਆ ਹੈਂ।
ਜੀ ਹਾਂਜੀ।
ਅੱਛਾ, ਜਦੋਂ ਸਕੂਲ 'ਚ ਜਾਂਦੇ ਹੋ ਤੇ ਜਿਹੜੇ ਯਾਰ ਦੋਸਤ ਨਾਲ ਆ ਤੁਹਾਡੇ ਕਲਾਸਮੇਟ ਆ, ਉਹ ਗੱਲਬਾਤ ਨਹੀਂ ਕਰਦੇ ਤੁਹਾਡੇ ਨਾਲ ਵੀ ਤੁਹਾਨੂੰ ਦੇਖ ਕੇ ਹੈਰਾਨ ਹੁੰਦੇ ਹੋਣੇ ਆ?
ਜੀ ਹਾਂਜੀ। ਜੀ ਹਾਂਜੀ, ਹੈਰਾਨ ਹੁੰਦੇ ਆ। ਉਹ ਪੁੱਛਦੇ ਵੀ ਹਾਈਟ ਕਿਵੇਂ ਵਧੀ ਹੈ। ਮੈਂ ਕਹਿੰਦਾ ਵੀ ਮੇਰੇ ਫਾਦਰ ਦੀ ਹਾਈਟ ਜ਼ਿਆਦਾ ਲੰਬੀ ਆ, ਉਹਨਾਂ ਕਰਕੇ ਹੋਈ ਹੈ ਮੇਰੀ ਹਾਈਟ ਲੰਬੀ।
ਅੱਛਾ, ਉਹਨਾਂ ਨੇ ਤੁਹਾਨੂੰ ਕਦੇ ਨਹੀਂ ਕਿਹਾ ਸੀ ਵੀ ਹਾਈਟ ਏਡੀ ਲੰਬੀ ਕਰਨੀ ਜਾਂ ਕੋਈ ਗੱਲਬਾਤ ਹੁੰਦੀ ਹੋਵੇ?
ਜੀ ਕਹਿੰਦੇ ਹੁੰਦੇ ਹਾਈਟ ਲੰਬੀ ਕਰਨੀ ਆ।
ਅੱਛਾ।
ਮੈਂ ਕਿਹਾ ਮੇਰੀ ਪਹਿਲੇ ਤੋਂ ਹਾਈਟ ਲੰਬੀ ਆ।
ਅੱਛਾ, ਬਾਸਕਟਬਾਲ ਦੇ ਪਲੇਅਰ ਉੱਤੇ ਅੱਗੇ ਕੀ ਸੋਚਿਆ ਵੀ ਹਾਈਟ ਏਡੀ ਲੰਬੀ ਆ ਵੀ ਹੋਰ ਅੱਗੇ ਖੇਡਣਾ ਜਾਂ ਕਿੱਦਾਂ ਪੜ੍ਹਾਈ 'ਚ ਅੱਗੇ ਜਾਣਾ ਜਾਂ ਕਿੱਦਾਂ?
ਮੈਂ ਸੋਚਿਆ ਕਿ ਬਾਸਕਟਬਾਲ ਹੋਰ ਅੱਗੇ ਵਧੀਆ ਖੇਡਾਂ ਮੈਂ, ਹੋਰ ਸਟੇਟ ਲੈਵਲ 'ਤੇ ਖੇਡਾਂ, ਨੈਸ਼ਨਲ ਲੈਵਲ 'ਤੇ।
ਅੱਛਾ, ਤੇ ਘਰ ਦੇ ਵਿੱਚ ਮੰਮੀ ਡੈਡੀ ਦਾ ਕਿੱਦਾਂ ਦਾ ਵੀ ਸਾਥ, ਜਿਵੇਂ ਤੁਸੀਂ ਬਾਹਰ ਵੀ ਜਾਂਦੇ ਹੋ, ਘੁੰਮਣ ਫਿਰਨ ਜਾਂਦੇ ਹੋ, ਉਦੋਂ ਜਿਹੜੇ ਲੋਕ ਆ ਉਦੋਂ ਲੋਕ ਕੋਈ ਫੋਟੋ ਫੋਟੋ ਖਿਚਾਉਂਦੇ ਆ ਤੁਹਾਨੂੰ ਦੇਖ ਕੇ, ਰੁਕ ਰੁਕ ਕੇ ਫੋਟੋ ਖਿਚਾਉਂਦੇ ਹੋਣੇ ਤੁਹਾਡੇ ਨਾਲ?
ਹਾਂਜੀ, ਕਾਫੀ ਲੋਕ ਫੋਟੋ ਖਿਚਾਉਂਦੇ ਆ ਸਕੂਲ ਵੱਲੋਂ ਜਾਂ ਟੂਰ ਜਾਂਦੇ ਆ। ਸਾਇੰਸ ਸਿਟੀ ਗਏ ਸੀਗੇ, ਉੱਥੇ ਵੀ ਕਾਫੀ ਜਣਿਆਂ ਨੇ ਫੋਟੋ ਕਰਾਈ।